ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਨੇ ਆਸਾ ਕੀ ਵਾਰ ਦੀ 17ਵੀਂ ਪੌੜੀ ਵਿੱਚ ਸ਼ਰਾਧਾਂ ਬਾਰੇ ਵਿਚਾਰ ਪ੍ਰਗਟ ਕੀਤੇ ਹਨ। ਪੁਰਾਣੇ ਸਮੇਂ ਤੋਂ ਸ਼ਰਾਧ ਦੀ ਪ੍ਰਥਾ ਚੱਲੀ ਆ ਰਹੀ ਹੈ। ਗੁਰੂ ਨਾਨਕ ਦੇਵ ਜੀ ਦਾ ਕਹਿਣਾ ਹੈ ਕਿ ਕਿਸੇ ਨੂੰ ਭੋਜਨ ਛਕਾਉਣ ਅਤੇ ਵਸਤਰ ਦਾਨ ਕਰਨ ਦੇ ਨਾਲ ਇਹ ਸਥੂਲ ਵਸਤੂਆਂ ਪਿੱਤਰਾਂ ਤੱਕ ਨਹੀਂ ਪਹੁੰਚਦੀਆਂ। ਉਹਨਾਂ ਪਿੱਤਰਾਂ ਦੀ ਦੂਰੀ ਬਹੁਤ ਦੂਰ ਹੈ। ਪਤਾ ਨਹੀਂ ਉਹ ਕਿਸ ਜੋਨੀ ਵਿੱਚ ਅਤੇ ਕਿਸ ਲੋਕ ਵਿੱਚ ਹਨ। ਇਹ ਕਿਵੇਂ ਹੋ ਸਕਦਾ ਹੈ ਕਿ ਖਾਵੇ ਕੋਈ ਤੇ ਪਹੁੰਚੇ ਕਿਸੇ ਹੋਰ ਨੂੰ ਅਤੇ ਉਸ ਨੂੰ ਪਹੁੰਚੇ ਜਿਸ ਦਾ ਪਤਾ ਹੀ ਨਹੀਂ ਕਿ ਉਹ ਮਰਨ ਤੋਂ ਬਾਅਦ ਕਿੱਥੇ ਅਤੇ ਕਿਸ ਜੋਨੀ ਵਿੱਚ ਗਿਆ ਹੈ। ਪਿੱਤਰਾਂ ਦੀ ਸ਼ਾਂਤੀ ਲਈ ਜੇ ਅਸੀਂ ਸ਼ਰਾਧ ਕਰਦੇ ਹਾਂ ਅਤੇ ਸ਼ਰਾਧਾਂ ਦੇ ਦਾਨ ਪਿੱਤਰਾਂ ਨੂੰ ਪਹੁੰਚ ਜਾਂਦੇ ਹਨ, ਤਾਂ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, ਜੇ ਮੁਹਾਕਾ ਘਰ ਮੁਹੇ ਘਰ ਮੈਂ ਪਿੱਤਰੀ ਦੇ। ਚੋਰ ਦੇ ਕੋਲ ਇਮਾਨਦਾਰੀ ਦਾ ਧਨ ਤੇ ਹੈ ਨਹੀਂ। ਜੇ ਉਹ ਇਸ ਚੋਰੀ ਦੇ ਧਨ ਦੇ ਨਾਲ ਪਿੱਤਰਾਂ ਦਾ ਸ਼ਰਾਧ ਕਰਵਾਉਂਦਾ ਹੈ, ਤਾਂ ਇਹ ਮੰਨ ਲਿਆ ਜਾਵੇ ਕਿ ਉਹ ਦਾਨ ਪਿੱਤਰਾਂ ਤੱਕ ਪਹੁੰਚ ਗਿਆ ਹੈ, ਤਾਂ ਅੱਗੇ ਰੱਬ ਸਿਆਣਾ ਹੈ, ਉਹ ਸਭ ਕੁਝ ਜਾਣਦਾ ਹੈ। ਅੱਗੇ ਵਸਤ ਸਿੰਜਾਣੀਏ ਪਿੱਤਰੀ ਚੋਰ ਕਰੇ। ਅੱਗੇ ਵਸਤੂ ਦੀ ਪਹਿਚਾਣ ਹੋ ਜਾਵੇਗੀ ਕਿ ਦਾਨ ਵਿੱਚ ਆਈ ਹੋਈ ਵਸਤੂ ਚੋਰੀ ਦੀ ਹੈ। ਜਿਨ੍ਹਾਂ ਪਿੱਤਰਾਂ ਨੂੰ ਚੋਰੀ ਦੀਆਂ ਵਸਤੂਆਂ ਦਾਨ ਦੇਵਾਂਗੇ, ਉਹ ਪਿੱਤਰ ਵੀ ਚੋਰ ਹੋ ਜਾਣਗੇ। ਮਹਾਰਾਜ ਸਮਝਾ ਰਹੇ ਹਨ ਕਿ ਪਿੱਤਰਾਂ ਦਾ ਕਲਿਆਣ ਅੰਨ, ਵਸਤਰ, ਭੋਜਨ ਦੇ ਕੇ ਨਹੀਂ ਕੀਤਾ ਜਾ ਸਕਦਾ। ਇਸ ਦੇ ਨਾਲ ਤੇ ਉਸੇ ਦਾ ਕਲਿਆਣ ਹੋਵੇਗਾ ਜੋ ਭੋਜਨ ਛਕ ਰਿਹਾ ਹੈ, ਵਸਤਰ, ਪੈਸੇ ਲੈ ਰਿਹਾ ਹੈ। ਪਿੱਤਰਾਂ ਦਾ ਕਲਿਆਣ ਕਰਨ ਦੇ ਲਈ ਤੂੰ ਪਿੱਤਰਾਂ ਦੇ ਨਿਮਿਤ ਪ੍ਰਭੂ ਦਾ ਸਿਮਰਨ ਕਰ। ਜਿਸ ਸਿਮਰਤ ਸਭ ਕਿਲਵਿਖ ਨਾਸੇ, ਪਿੱਤਰੀ ਹੋਏ ਉਧਾਰੋ। ਚੋਰੀ ਦੇ ਧਨ ਦੇ ਨਾਲ ਦਿੱਤਾ ਭੋਜਨ, ਵਸਤਰ ਆਦਿ ਲੈਣ ਵਾਲਾ ਵੀ ਚੋਰ ਹੋ ਗਿਆ। ਫਿਰ ਪਿੱਤਰਾਂ ਨੂੰ ਵੀ ਤੂੰ ਚੋਰ ਬਣਾ ਦਿੱਤਾ। ਵੱਢੀਏ ਹੱਥ ਦਲਾਲ ਕੇ ਮੁਸ਼ਕੀ ਇਹ ਕਰੇ। ਸ਼ਰਾਧਾਂ ਦਾ ਧਨ, ਭੋਜਨ, ਵਸਤਰ ਅੱਗੇ ਪਿੱਤਰਾਂ ਤੱਕ ਪਹੁੰਚਾਉਣ ਵਾਲੇ ਪੰਡਿਤ ਅਤੇ ਅਰਦਾਸੀਏ ਹਨ, ਉਹੀ ਵਿਚੋਲੇ ਹਨ, ਤਾਂ ਇਹਨਾਂ ਦੇ ਹੱਥ ਵੀ ਵੱਢ ਦਿੱਤੇ ਜਾਣੇ ਚਾਹੀਦੇ ਹਨ। ਨਾਨਕ ਅੱਗੇ ਸੋ ਮਿਲੇ ਜੇ ਖੱਟੇ ਘਾਲੇ ਦੇ। ਮਰਨ ਤੋਂ ਬਾਅਦ ਜੇ ਕੁਝ ਪ੍ਰਾਪਤ ਹੁੰਦਾ ਹੈ ਤਾਂ ਉਹ ਇਹ ਹੈ ਕਿ ਤੂੰ ਜਿਉਂਦੇ ਜੀ ਕੁਝ ਘਾਲਣਾ ਘਾਲ, ਜਪ ਕਰ, ਤਪ ਕਰ, ਸਿਮਰਨ ਕਰ, ਦਾਨ ਪੁੰਨ ਕਰ। ਇਹ ਨਾਸ਼ ਨਹੀਂ ਹੁੰਦੇ, ਇਹ ਮਰਨ ਤੋਂ ਬਾਅਦ ਆਪਣੇ ਨਾਲ ਜਾਂਦੇ ਹਨ। ਹੇ ਮਨੁੱਖ, ਜੇ ਤੂੰ ਆਪਣਾ ਕਲਿਆਣ ਚਾਹੁੰਦਾ ਹੈ ਤਾਂ ਤੂੰ ਮਰਨ ਪਿੱਛੇ ਸ਼ਰਾਧਾਂ ਦੇ ਭਰੋਸੇ ਨਾ ਰਹੀਂ। ਆਪਣਾ ਕਲਿਆਣ ਖੁਦ ਕਰ, ਆਪਣੀ ਝੋਲੀ ਗੁਣਾਂ ਦੇ ਨਾਲ ਭਰ ਕੇ ਖੁਦ ਲੈ ਜਾ। ਜੀਵਨ ਵਿੱਚ ਦੁਸ਼ਕਰਮ, ਅਨਰਥ ਕਰਨ ਦੇ ਨਾਲ ਮੋਕਸ਼ ਦੀ ਪ੍ਰਾਪਤੀ ਨਹੀਂ ਹੁੰਦੀ। ਅੱਗੇ ਉਹੀ ਮਿਲਦਾ ਹੈ ਜੋ ਖੱਟੈ ਘਾਲੈ ਦੇ, ਜੋ ਤੂੰ ਘਾਲਣਾ ਘਾਲ ਕੇ ਖੁਦ ਖੱਟਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।